ਜਿਹਨੇ ਪਿੰਡ ਅਡਾਪਟ ਕੀਤਾ ਸੀਗਾ ਥਿਸ ਇਸ ਅ ਸਟ੍ਰੈਕਟ ਰਿਪੋਰਟ ਜਿਹੜਾ ਉਹਨਾਂ ਨੇ ਇੱਕ ਪਿੰਡ ਅਡਾਪਟ ਕੀਤਾ ਸੀਗਾ ਉਹ ਇੱਕ ਪਿੰਡ ਦੀ ਇੱਥੇ ਕਰ ਸਕਦੇ ਤੇ ਉਹ ਐਕਟੀਵਿਟੀ ਕੌਸਟ ਸੀਗਾ ਉਹਨਾਂ ਤਾਂ ਮੈਨੂੰ ਇਹ ਵੀ ਨਹੀਂ ਪਤਾ ਉਹਨਾਂ ਦੇ ਕਿੰવા 10 ਪਿੰਡਾਂ ਦੇ ਨਾਲ ਦੱਸਦੇ ਜਦੋਂ ਦੀ ਮੈਨੂੰ ਟਿਕਟ ਮਿਲੀ ਹੈ ਜੀ ਮੈਂ ਮੈਨੂੰ ਕਾਹ ਵੀ ਹੋ ਗਿਆ ਜੀ 150 ਮਤਲਬ 1 ਮਹੀਨੇ ਤੋਂ ਉੱਪਰ ਹੋ ਗਿਆ ਮੈਂ ਸਾਰੀਆਂ ਮੰਡੀਆਂ ਜਾ ਕੇ ਆਇਆ ਜੀ ਮੈਂ ਘੱਟੋ ਘੱਟ 25 3 400 ਪਿੰਡਾਂ ਦੇ ਵਿੱਚ ਮੈਂ ਆਲਰੇਡੀ ਜਾ ਆਇਆ ਹਾਂ 4 500 ਮੈਂ ਕਵਰ ਕਰ ਚੁੱਕਾ ਹਾਂ ਮੈਨੂੰ ਲੱਗਦਾ ਨਹੀਂ ਕਾਂਦੀ ਜਿਹਨੇ 50% ਵੀ ਕਾਹਰ ਕੀਤੇ ਉਹਨੂੰ ਮੰਨੋ ਅਜੇ ਤੱਕ ਉਹਨੇ ਇਸ ਹਾਲ ਦੇ ਵਿੱਚ ਇੱਕ ਤਾਂ ਉਹਨਾਂ ਨੇ ਜਿਹੜਾ ਇੱਕ ਪ੍ਰਿੰਟ ਸੀ ਆ ਇੱਕ ਪ੍ਰਿੰਟ ਦੇ ਥੀ ਨਹੀਂ ਤਾਂ ਸੀਨਾ ਚੌੜਾ ਕਰਕੇ ਕਹਿੰਦੇ ਕਿ ਆ ਪ੍ਰਿੰਟ ਜਾ ਕੇ ਦੇਖੋ ਉਹ ਨਮੂਨੇ ਦਾ ਪ੍ਰਿੰਟ ਹੁੰਦਾ ਸੀ ਇਹਨਾਂ ਨੂੰ 25 ਕਰੋੜ ਰੁਪਏ ਦਾ ਪਤਾ ਇੱਕ ਪ੍ਰਿੰਟ ਠੀਕ ਕਰ ਲੈਂਦੇ ਸਾਡਾ ਨਾ ਇੱਕ ਪ੍ਰਿੰਟ ਜਿੰਨਾ ਢਾਡਾ ਮੈਨੇ ਚਲ ਦੇਖੋ ਮੈਂ ਇਸ ਤਰ੍ਹਾਂ ਦੇਖਦਾ ਜੀ ਤੇ ਜਦੋਂ ਵੈਕਸੀਨ ਡਿਵੈਲਪ ਹੁੰਦੀ ਹੈ ਉਹਨੂੰ ਤੁਸੀਂ ਜਿਹੜੀ ਸਰਟੀਫਾਈਡ ਕਮਿਊਨਿਟੀ ਆ ਲੈ ਜੀ ਜਿਹੜਾ ਉਹਨੂੰ ਲਗਾਉਣ ਦਾ ਇੰਜੈਕਸ਼ਨ ਸੀਗਾ ਨਾ ਜੀ ਇਟ ਵਾਸ ਪੋਲੀਟੀਕਲੀ ਡਰਿਵਨ ਤੇ ਤੁਸੀਂ ਇੰਜੈਕਸ਼ਨ ਲਗਾਓਗੇ ਤਾਂ ਟ੍ਰੇਨ ਤੇ ਚੜੋਗੇ ਤਾਂ ਵਾਸਤੇ ਚੜੋਗੇ ਤੁਸੀਂ ਠੀਕ ਹੈ ਜੀ ਇਹ ਫੋਰਸ ਨਹੀਂ ਯੂਜ਼ ਹੋਣਾ ਚਾਹੀਦਾ ਸੀਗਾ ਇਹਨਾਂ ਨੇ ਉਸ ਕੰਪਨੀ ਤੋਂ 50 ਕਰੋੜ ਰੁਪਇਆ ਲਿਆ ਕਿ ਨਹੀਂ ਲਿਆ ਇਲੈਕਸ਼ਨ ਬੋਰਡ ਦਾ ਉਹ ਨਹੀਂ ਲੈਣਾ ਚਾਹੀਦਾ ਸੀ ਉਹ ਨਹੀਂ ਲੈਣਾ ਚਾਹੀਦਾ ਸੀਗਾ ਦੈਟ ਇਜ਼ ਰੌਂਗ ਜੇ ਤੁਸੀਂ ਡਰਗ ਕੰਪਨੀਆਂਜ਼ ਤੋਂ ਲੈ ਕੇ ਪੈਸੇ ਲੈ ਕੇ ਇਲੈਕਸ਼ਨ ਬੋਰਡ ਲੈ ਕੇ ਉਹਨਾਂ ਦੀ ਪਸੰਦ ਦੇ ਕਾਨੂੰਨ ਬਣਾਓਗੇ ਨਾ ਜੀ ਤਾਂ ਇਦਾਂ ਹੋਏਗਾ ਇਹ ਇਹ ਬਿਲਕੁਲ ਇਹ ਜਦੋਂ ਉੱਥੇ ਜਾਵਾਂਗਾ ਨਾ ਜੀ ਮੈਂ ਇਹਦੀ ਇਨਵੈਸਟੀਗੇਸ਼ਨ ਕਰਕੇ ਲੈ ਕੇ ਆਉਂਦਾ ਡਾਕਟਰ ਸਾਹਿਬ ਤੁਸੀਂ ਆਈ ਵਿਲ ਬੀ ਅ ਇਨਵੈਸਟੀਗੇਟਿਡ ਜਰਨਲਿਸਟ ਔਫ ਰੋਰ ਦੈਟਸ ਮੈਂ ਕਰਾਨੀ ਵੀ ਜੇ ਕੋਈ ਜਾਂਦਾ ਹੈਗਾ ਉੱਥੇ ਸਿਫਤੀ ਕਰਦਾ ਸਾਡਾ ਕੁਝ ਠੀਕ ਆ ਸਿਫਤੀ ਮਰਨ ਤੋਂ ਬਾਅਦ ਜਾ ਕੇ ਉੱਥੇ ਨਹੀਂ ਹੁੰਦੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਥੋੜਾ ਰੋਲ ਕੀਤਾ ਦਿਓ ਲੋਕ ਬਾਰਡਰ ਤੇ ਬੈਠੇ ਸੀ ਮੈਂ ਦਿੱਲੀ ਗਿਆ ਉਹਨਾਂ ਦੇ ਮੈਨੂੰ ਇਹ ਲੱਗਿਆ ਵੀ ਇਹਨਾਂ ਨੂੰ ਜਿਹੜੀ ਹੈਗੀ ਆ ਉੱਥੇ ਉਹਨਾਂ ਨੂੰ ਕੀ ਪ੍ਰੋਬਲਮ ਸੀ ਉਹਨਾਂ ਦੀ ਹਾਰਟ ਅਟੈਕ ਨਾਲ ਲੋਕ ਮਰਦੇ ਸੀ ਮੌਕਾ ਦਾ ਬੰਦੋਬਸ ਕੀਤਾ ਕਜੀ ਉਥੇ ਮੱਖੀਆਂ ਮੱਛਰ ਸੀ ਉਹਦਾ ਬੰਦੋਬਸਤ ਕੀਤਾ ਗਰਮੀ ਆਈ ਉਹਨਾਂ ਵਾਸਤੇ ਮੈਂ ਪੱਖੇ ਤੱਕ ਰੈਸ ਕੀਤਾ ਜੀ ਉਹਨਾਂ ਨੇ ਗੁੱਡ ਨਾਈਟਸ ਆ ਉਹਨਰ ਨੂੰ ਐਜੂਕੇਟ ਕੀਤਾ ਮੈਂ ਕੋਈ ਵੀ ਉਥੇ ਵਾਟਰ ਬੌਂਡ ਡੀਜ਼ ਪਤਾ ਨਹੀਂ ਹੋਣ ਦਿੱਤੇ ਜੀ ਕਰੋਨਾ ਆਇਆ ਤਾਂ ਮੈਂ ਉਥੇ ਆਕਸੀਜਨ ਦਾ ਲੰਗਰ ਲਗਾਇਆ ਤੇ ਜੀ ਐਕਚੁਅਲੀ ਅੱਜ ਵੀ ਰੀਲੀ ਵਾਟੂ ਹੈਪ ਹੋਤਾ ਹਾਂ ਤੇ ਤੁਸੀਂ ਉਹਨਾਂ ਦੀ ਉਹ ਬੜੀ ਮਦਦ ਕਰੋਗੇ ਤੁਸੀਂ ਡੈਥ ਤੋਂ ਬਾਅਦ ਦਾ ਕੋਲ ਸਾਰੇ ਜਾਣਦੇ ਆ ਮਤਲਬ ਉਹ ਇੱਕ ਜਨ ਸਰਵੇ ਨਹੀਂ ਪਰਪਸ ਰੀਸਰਟ ਨਹੀਂ ਆਖਬਾਨਾ ਦੇ ਵਿੱਚ ਅਸੀਂ ਨਾ ਜਿਵੇਂ ਤੁਹਾਡਾ ਆਮ ਆਦਮੀ ਕਲੀਨਿਕ ਆ ਉਥੇ ਅਸੀਂ ਦਵਾਈਆਂ ਘਣੀਆਂ ਤੇ ਮਿਲਦੀਆਂ ਆ ਜੇ ਮਤਲਬ 150 ਕਰੋੜ ਲੋਕਾਂ ਨੂੰ ਦਵਾਈ ਲਈਆ ਤਾਂ ਇਹਦਾ ਮਤਲਬ ਲੋਕਾਂ ਦੇ ਆਊਟ ਆਫ ਪਾਕਟ ਐਕਸਪੈਂਸਸ ਉਹ ਵਾਲੇ ਪੈਸੇ ਬਚੇ ਆ ਜੋ 800 ਕਰੋੜ ਬਚ ਗਏ ਪੰਜਾਬ ਦੇ ਲੋਕਾਂ ਦੇ ਅਸੀਂ ਤਾਂ ਜਲੋਸ ਤਾਂ ਥੋਪਸ ਕਰ ਰਹੇ ਹਾਂ ਨਾ ਸੋ ਉਹ ਜਿਹੜਾ ਸਾਰਾ ਉਹ ਜਿਹੜੀ ਜਿਹੜਾ ਸੀਗਾ ਪੰਜਾਬ ਦੇ ਲੋਕਾਂ ਦੇ 800 ਕਰੋੜ ਆਊਟ ਆਫ ਪਾਕਟ ਐਕਸਪੈਂਸਸ ਦਾ ਮਤਲਬ ਇਹਦੇ ਵਿੱਚ ਬਚ ਗਿਆ ਜਿਵੇਂ ਸਾਡੇ ਸਰਕਾਰੀ ਹਸਪਤਾਲ ਹੈ ਉਹਦੀ ਸੈਕੰਡਰੀ ਕੇਅਰ ਵੈਲਿਊ ਮਾਤਕਸ਼ਾਲੇ ਆ ਮਾਤਕਸ਼ਾਲੇ ਹਸਪਤਾਲ ਦੇ ਵਿੱਚ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਇਟਸ ਮੱਚ ਬੈਟਰ ਉਹਦੇ ਨਾਲ ਅਸੀਂ ਸਾਰੇ ਹਸਪਤਾਲ ਨੂੰ ਵਾੜੀ ਦੇਤੀ ਹੈ ਉਹਨਾਂ ਦੇ ਜਿਹੜੀਆਂ ਦੋ ਤਰ੍ਹਾਂ ਦੀ ਦਵਾਈਆਂ ਹੁੰਦੀਆਂ ਇੱਕ ਸੈਂਸ਼ੀਅਲ ਡਰੱਗ ਲਿਸਟ ਆ ਜਿਹੜੀ ਸਾਡੇ ਕੋਲ ਤੀਬਰਤ ਗੀਵਨ 250 ਹੈਗੀ ਆ ਵੈਸੇ ਉਹ 280 ਦੀ ਲਿਸਟ ਸਾਡੇ ਜਿਹੜੀ ਅੰਦਰੋਂ ਅਸੀਂ ਸਪਲਾਈ ਕਰਦੇ ਕਰਦੇ ਆ ਜਿਹੜੀਆਂ ਬਾਕੀ ਦੀਆਂ ਸੀਗੀਆਂ ਉਹਦੀ ਅਸੀਂ ਲਿਸਟ ਬਣਾ ਕੇ ਸੀ ਉਹਨਾਂ ਨੂੰ ਪਾਟਦੇ ਸੀ ਸਿਗਲ ਸਾਹਿਬ ਜੀ ਨੂੰ ਵੀ ਐਸਮੋਨੋਮੀ ਜਿਹੜਾ ਮੈਡੀਕਲ ਸਪਲਾਈ ਡਾਊਨ ਹੋਣੀ ਪਾਟਦੇ ਸੀ ਤੇ ਜੇ ਦਵਾਈ ਫੀਡਲੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਤੇ ਤੁਸੀਂ ਕਹਿੰਦੇ ਆ ਪੇਸ਼ੈਂਟ ਨੇ ਉਹਦੇ ਚ ਮਾਤਾਛੱਡਿਆਂ ਦੇ ਵਿੱਚ ਸਿਲੰਗ ਵਾਲੀ ਕਰਦੇ 90% ਔਰ 90% ਪਲੱਸ ਜਿਹੜੀ ਪੇਸ਼ੈਂਟ ਸੈਟੀਸਫੈਕਸ਼ਨ ਆ ਕਲੋਸ ਟੂ 100% ਆ ਜਿਹੜਾ ਗਵਰਨਮੈਂਟ ਮੈਡੀਕਲ ਕਾਲਜ ਆ ਉਹਦੇ ਚ ਕੁਝ ਇੱਕ ਡਿਪਾਰਟਮੈਂਟ ਹੈ ਗਿਆ ਜਿਹੜੇ ਮਤਲਬ ਐਡਮਿਨਿਸਟ੍ਰੇਟਿਵ ਇਸ਼ੂਸ ਆ ਸਮ ਆਫ ਥੈਮ ਆਰ ਨਾਟ ਵੈਰੀ ਕੰਪਲੀਟਡ ਠੀਕ ਹੈ ਉਹਨਾਂ ਨੂੰ ਵੀ ਸਾਰੀ ਸਹੂਲਤ ਦਿੱਤੀ ਆ ਅਸੀਂ ਦਵਾਈਆਂ ਉਹਨਾਂ ਨੂੰ ਵੀ ਸਪਲਾਈ ਕਰ ਰਹੇ ਆ ਮੈਨੇਜਮੈਂਟ ਇਸ਼ੂਸ ਆ ਉਹਦੇ ਚ ਅਸੀਂ ਜਿਹੜਾ ਮੈਂ ਹੁਣ ਰੀਸੈਂਟਲੀ ਉੱਥੇ ਕੁੜੀ ਰੱਖੀ ਆ ਮੈਨੇਜਮੈਂਟ ਜਿਹਦੇ ਨੇ ਹਸਪੀਟਲ ਐਡਮਿਨਿਸਟ੍ਰੇਸ਼ਨ ਦਾ ਕੋਰਸ ਕੀਤਾ ਹੋਇਆ ਸੋ ਮੈਂ ਜਿਹੜੇ ਇਹਨੂੰ ਇਹਨੂੰ ਪ੍ਰੋਫੈਸ਼ਨਲ ਬਣਾ ਰਿਹਾ ਮੈਂ ਜਿਹੜੀ ਹਸਪੀਟਲ ਦੀ ਐਡਮਿਨਿਸਟ੍ਰੇਸ਼ਨ ਆ ਜਿਹੜਾ ਐਡਮਿਨਿਸਟ੍ਰੇਟਿਵ ਇਸ਼ੂਸ ਤੋਂ ਵੀ ਆਪ ਸਪਾਇਡ ਦਾ ਮੈਡੀਸਨ ਕੋਈ ਵੀ ਚੀਜ਼ ਨਹੀਂ ਮੰਗਾਣੀ ਉਹਨਾਂ ਨੂੰ ਮੈਂਗੀ ਤੋਂ ਮੈਂਗੀ ਨਹੀਂ ਮੰਗਾਣੀ ਉਹ ਆਪ ਖਰੀਦ ਲਈ ਉਹਨਾਂ ਨੂੰ ਬਜਟ ਦਿੱਤਾ ਹੋਇਆ ਉਹਨਾਂ ਨੂੰ ਇਟਸ ਓਨਲੀ ਐਟ ਦਾ ਲੋਕਲ ਲੈਵਲ ਉਹ ਮੈਨੂੰ ਟਾਈਮ ਟੂ ਟਾਈਮ ਮੇਰੇ ਕੋਲ ਕੰਪਲੇਂਟ ਆਉਂਦੀ ਰਹਿੰਦੀ ਆ ਆਈ ਟੇਕ ਐਕਸ਼ਨ ਹੁਣ ਪਹਿਲੀ ਵਾਰੀ ਆਪ ਨਹੀਂ ਜਦੋਂ ਐਮਰਜੈਂਸੀ ਦੇਖ ਕਰੀ ਡਾਕਟਰ ਸਾਹਿਬ ਪੰਜਾਬ ਸਰਕਾਰ ਬਹੁਤ ਵਧੀਆ ਪੈਸੇ ਖਰਚ ਰਹੀ ਹੈ ਪਰ ਕੁਝ ਕੁ ਡਾਕਟਰ ਹੈਗੇ ਆ ਜਿਹੜੇ ਆਪਣੇ ਸਵਾਰਥ ਲਈ ਲੋਕਾਂ ਨੂੰ ਬੜਾ ਪਰੇਸ਼ਾਨ ਕਰ ਰਹੇ ਆ ਕਿਉਂਕਿ ਪਿਛਲੇ 5-7 ਦਿਨਾਂ ਤੋਂ ਬੜਾ ਲੰਬਾ ਦੇਖਿਆ ਜਾ ਰਿਹਾ ਹੈ ਜਿੰਦਰਾ ਹਸਪੀਟਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ ਪਰ ਕੁਝ ਸੁਵਾਰਤੀ ਡਾਕਟਰਾਂ ਕਰਕੇ ਉਹਦਾ ਨਾਮ ਬਦਨਾਮ ਹੋ ਰਿਹਾ ਸਰ ਉਹਦੇ ਬਾਰੇ ਕੋ ਮੈਂ ਤੁਸੀ ਕੋਈ ਸਮਾਜ ਦਾ ਕੋਈ ਅੰਕ ਲਾ ਲਓ ਤੁਸੀ ਟੀਚਰ ਲੈ ਲਓ 2-4% ਮਾਰੇ ਹੋਣਗੇ ਡਾਕਟਰ ਲੈ ਲਓ 2% ਮਾਰੇ ਹੋਣਗੇ ਪੱਤਰਕਾਰ ਵੀ ਲਿਖ ਦੇ ਇਕ ਕਰਦਾ ਹੁੰਦਾ ਠੀਕ ਹੈ ਕੋਈ ਵੀ ਸੈਗਮੈਂਟ ਆਵੇ ਕੁਦਰਤ ਦਾ ਕਾਨੂੰਨ ਹੈ ਜੀ ਉਹਨਾਂ ਦੇ ਖਿਲਾਫ ਐਕਸ਼ਨ ਹੁੰਦੇ ਆ ਜੀ ਮੈਂ ਡਾਕਟਰਾਂ ਦੀ ਬਦਲੀ ਵੀ ਕੀਤੀ ਆ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਆ ਆਈਪੀ ਬੋਰਡ ਰਿਗਿਸਟਰ ਚ ਆਨਲਾਈਨ ਰਜਿਸਟਰ ਹੋ ਜਾਂਦੇ ਤੇ ਇਹ ਜਿਹੜੇ ਮਨੋ ਜਿਹੜੀ ਉਹ ਜਿਹੜੀ profession ਦੀ ਡਿਗਰਿਟੀ ਹੁੰਦੀ ਆ ਸਾਡੇ ਪ੍ਰਧਾਨ ਮੰਤਰੀ ਨੇ ਆਪਣੇ ਅਵਧੇ ਦੀ ਰੱਖ ਰਹੀ ਜੀ ਗਰਮਾਂ ਪਾਕਿਸਤਾਨ ਦਾ ਇਸ ਮਾਲ ਉਸੇ ਸਮਝ ਦਾ ਪਾਰਟ ਹੈ ਜੀ